ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ
ਸਤਨਾਮ ਸਤਨਾਮ ਸਤਨਾਮ।
ਤੇਰਾ ਸਭ ਸਦਕਾ ਵਾਹਿਗੁਰੂ ਵਾਹਿਗੁਰੂ, ਤੇਰਾ ਸਭ
ਸਦਕਾ
ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਸਤਨਾਮ। ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਹਾਂਪੁਰਖਾਂ ਦੇ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਮਹਾਰਾਜ ਮਕਸੂਦਪੁਰ ਸੰਪਰਦਾ ਹੋਤੀ ਮਰਦਾਨ, ਉਹਨਾਂ ਦੇ ਸਤਾਰੇ ਦੇ ਸਮਾਗਮ ਦੇ ਸੰਬੰਧ ਵਿੱਚ ਸੰਪਰਦਾ ਰਾੜਾ ਸਾਹਿਬ ਤੋਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਤੇ ਸਮੁੱਚੀ ਸੰਪਰਦਾ, ਜਿੰਨੇ ਵੀ ਅਸਥਾਨ ਨੇ ਰਾੜਾ ਸਾਹਿਬ ਦੇ, ਸਾਰੇ ਹੀ ਅਸੀਂ ਮਹਾਂਪੁਰਖਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੇ ਹਾਂ। ਸੋ ਸੰਗਤਾਂ ਦਾ ਇਕੱਠ, ਬੜੇ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆ ਰਹੀਆਂ ਨੇ। ਇਹ ਉਹਨਾਂ ਮਹਾਂਪੁਰਖਾਂ ਦੀ ਕਮਾਈ ਹੈ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਅ, ਧਰਮ ਦੇ, ਸਿੱਖ ਕੌਮ ਦੇ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਸਿੱਖ ਕੌਮ ਦੀ ਸੇਵਾ ਕੀਤੀ। ਗੁਰਬਾਣੀ ਕਥਾ ਕੀਰਤਨ ਜਿੱਥੇ ਆਪ ਕਰਦੇ ਸੀ, ਉੱਥੇ ਸੰਗਤਾਂ ਨੂੰ ਕਥਾ ਕੀਰਤਨ ਦੇ ਨਾਲ ਜੋੜਦੇ ਰਹੇ ਤੇ ਮਹਾਂਪੁਰਖਾਂ ਨੇ ਬੜੀ ਤਨਦੇਹੀ ਦੇ ਨਾਲ ਮਹਾਂਪੁਰਖਾਂ ਦੀ ਸੇਵਾ, ਉਹਨਾਂ ਤੋਂ ਵੱਡੇ ਬਾਬਾ ਮਾਝਾ ਸਿੰਘ ਜੀ ਮਹਾਰਾਜ, ਇਹ ਸੰਤ ਬਾਬਾ ਕਰਮ ਸਿੰਘ ਮਹਾਰਾਜ ਹੋਤੀ ਮਰਦਾਨ ਵਾਲਿਆਂ ਦੀ ਸੰਪਰਦਾ ਜੋ ਕਿ ਪਾਕਿਸਤਾਨ ਦੇ ਵਿੱਚ ਹੈ ਹੋਤੀ ਮਰਦਾਨ। ਇਹ ਇੱਥੇ ਹੋਤੀ ਮਰਦਾਨ ਮਹਾਂਪੁਰਖਾਂ ਨੇ ਉਹਨਾਂ ਦੇ ਨਾਂ 'ਤੇ ਹੀ, ਸੰਤ ਬਾਬਾ ਕਰਮ ਸਿੰਘ ਮਹਾਰਾਜ ਜੀ ਦੇ ਨਾਂ 'ਤੇ ਹੀ ਡੇਰਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਇਹ ਅਸਥਾਨ ਦਾ ਨਾਮ ਹੈ ਜੀ। ਸੋ ਆਓ, ਜਿੱਥੇ ਆਪਾਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ, ਉੱਥੇ ਹੋਰ ਵੀ ਬੇਅੰਤ ਸੰਗਤਾਂ ਬੜੀ ਦੂਰੋਂ ਦੂਰੋਂ ਚੱਲ ਕੇ ਉਹਨਾਂ ਮਹਾਂਪੁਰਖਾਂ ਨੂੰ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਈਆਂ ਨੇ। ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਦਵਾਨਾਂ ਦੇ ਕੋਲੋਂ ਸੁਣਿਆ ਵੀ ਤਿੰਨ ਅੱਖਰਾਂ ਦਾ ਇਹ ਜੋੜ ਹੈ, ਸੱਸੇ ਦਾ, ਨੰਨੇ ਦਾ ਤੇ ਤੱਤੇ ਦਾ। ਜਿਹੜੀ ਟਿੱਪੀ ਹੈ ਉਹ ਨੰਨੇ ਦੀ ਆਵਾਜ਼ ਦਿੰਦੀ ਹੈ। ਸਿਮਰਨ ਦਾ, ਨਿਮਰਤਾ ਦਾ ਤੇ ਤਿਆਗ ਦਾ, ਇਹ ਤਿੰਨ ਚੀਜ਼ਾਂ ਇੱਕ ਆਮ ਮਨੁੱਖ ਨੂੰ ਸੰਤ ਦੀ ਪੱਧਤੀ ਤੇ ਲੈ ਕੇ ਜਾਂਦੀਆਂ ਨੇ। ਸੰਤ ਕਿਸੇ ਵਿਅਕਤੀ ਦਾ ਨਾਮ ਨਹੀਂ ਹੈ। ਮਸਕੀਨ ਸਾਹਿਬ ਦਾ ਨਾਂ ਸੰਤ ਸਿੰਘ ਮਸਕੀਨ ਸੀ। ਨਾਮ ਕਰਕੇ ਨਹੀਂ, ਉਹ ਆਪਣੀ ਕਰਨੀ ਕਰਕੇ ਸਾਡੇ ਵਿੱਚ ਪੂਜਣੀਏ ਬਣੇ। ਅੱਜ ਕਿੰਨਾ ਸਨਮਾਨ ਹੈ ਉਹਨਾਂ ਦਾ, ਉਹਨਾਂ ਦੇ ਨਾਮ ਕਰਕੇ ਨਹੀਂ ਹੈ, ਉਹਨਾਂ ਦੀ ਕਰਨੀ ਕਰਕੇ, ਜਿਹੜੀ ਉਹਨਾਂ ਨੇ ਸਾਰੀ ਜ਼ਿੰਦਗੀ ਆਪਣੇ ਕੌਮ ਪੰਥ ਦੀ ਸੇਵਾ ਦੇ ਵਿੱਚ ਲਾਈ ਹੈ। ਜਿਵੇਂ ਸੰਤ ਬਾਬਾ ਰੋਸ਼ਨ ਸਿੰਘ ਹੋਰਾਂ ਨੇ ਅੱਜ ਜੋ ਕੁਝ ਉਹਨਾਂ ਨੇ ਸਾਨੂੰ ਬਣਾ ਕੇ ਦਿੱਤਾ ਹੈ, ਉਹਨਾਂ ਨੇ ਇੱਕ ਬੜੇ ਵਧੀਆ, ਇੱਕ ਵੱਡੇ ਕਸਟੋਡੀਅਨ ਹੋਣ ਦੀ ਜ਼ਿੰਮੇਵਾਰੀ ਨਿਭਾਈ। ਗੁਰੂ ਦੇ ਭੈ ਭਾਵਨੀ ਵਿੱਚ ਰਹਿ ਕੇ ਆਪ ਸੰਤ ਸੰਗਤ ਦੀਆਂ ਕਿਰਤ ਕਮਾਈ ਦੇ ਵਿੱਚੋਂ ਜੋ ਸੇਵਾਵਾਂ ਆਈਆਂ, ਉਹਦਾ ਇੱਕ ਇੱਕ ਪੈਸਾ ਧਰਮ ਦੇ ਅਰਥ ਖਰਚ ਕੀਤਾ। ਇਸੇ ਕਰਕੇ ਏਡਾ ਵੱਡਾ ਇਹ।
ਹੋਈ ਹੈ ਰੋਵਣ ਹਾਰੇ ਕੀ ਕਵਨ ਟੇਕ, ਗੁਰਮੁਖ ਜਨਮ ਸਵਾ ਚੱਲਿਆ, ਸੱਚਾ ਪਿੜ ਮੱਲਿਆ। ਦੀਨ ਦਿਆਲ ਸਤਿਗੁਰੂ ਜੀ, ਆਪ ਜੀ ਦੇ ਦਰ ਘਰ ਤੋਂ ਵਰਸਾਏ ਹੋਏ ਪਰਮ ਪੂਜਨੀ, ਪਰਮ ਸਤਿਕਾਰਯੋਗ, ਪਰਮ ਪਿਆਰੇ ਨਾਮ ਬਾਣੀ ਦੇ ਰਸੀਏ ਸੰਤ ਮਹਾਂਪੁਰਸ਼ ਸੰਤ ਬਾਬਾ ਰੋਸ਼ਨ ਸਿੰਘ ਜੀ ਗੁਰੂ ਗਰੀਬ ਨਵਾਜ, ਆਪ ਜੀ ਦੁਆਰਾ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਕੁਝ ਦਿਨ ਪਹਿਲਾਂ ਮਹਾਰਾਜ ਜੀ ਪੰਜ ਭੌਤਿਕ ਸਰੀਰ ਤਿਆਗ ਕਰਕੇ ਸੱਚਖੰਡ ਜਾ ਬਿਰਾਜੇ ਗੁਰੂ ਗਰੀਬ ਨਵਾਜ।
ਮਹਾਂਪੁਰਸ਼ਾਂ ਦੇ ਪਾਵਨ ਯਾਦ ਵਿੱਚ ਜੁੜਦਿਆਂ ਸਤਿਗੁਰ ਸੱਚੇ ਪਾਤਸ਼ਾਹ ਜੀਓ, ਅੱਜ ਦੇ ਦੀਵਾਨ ਸਜੇ ਸਜੇ ਹੋਏ ਦੀਵਾਨਾਂ ਵਿੱਚ ਇਲਾਹੀ ਬਾਣੀ ਦਾ ਕੀਰਤਨ, ਗੁਰਮਤਿ ਵਿਚਾਰਾਂ, ਆਨੰਦ ਸਾਹਿਬ ਛੇ ਪੌੜੀਆਂ ਦੇ ਜਾਪ ਹੋਏ। ਸਤਿਗੁਰੂ ਸਾਹਿਬ ਜੀ ਪਾਵਨ ਪਵਿੱਤਰ ਬਾਣੀ ਪੜ੍ਹਦਿਆਂ ਮਹਾਰਾਜ ਸੇਵਾ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਬਖਸ਼ ਲੈਣਾ ਜੀਓ, ਅੱਗੇ ਤੋਂ ਸੁਮਤ ਬਖਸ਼। ਗੁਰੂ ਗਰੀਬ ਨਵਾਜ ਪਰਮ ਪਿਆਰੇ ਮਹਾਂਪੁਰਸ਼ ਇਸ ਸੰਸਾਰ ਵਿੱਚ ਵਿਚਰਦਿਆਂ ਵੀ ਮਹਾਰਾਜ ਆਪ ਆਪ ਜੀ ਦੇ ਚਰਨਾਂ ਨਾਲ ਜੁੜੇ ਸਨ।